ਜੋ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਹੈ 18 ਜਨਵਰੀ 2024। ਸੋ ਇਸ ਸਮੇਂ ਆਪਣੇ ਜੋ ਠੰਡ ਹੈ ਉਹ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਰਿਕਾਰਡ ਟੁੱਟ ਰਿਹਾ। ਤੇ ਜੋ ਮਾਹਰਾਂ ਦਾ ਮੰਨਣਾ, ਉਹਨਾਂ ਦਾ ਕਹਿਣਾ ਵੀ 1970 ਵਿੱਚ ਬਹੁਤ ਜ਼ਿਆਦਾ ਠੰਡ ਪਈ ਸੀ, ਪਰ ਸਾਡੇ ਪਿੰਡ ਮਾਸਟਰ ਜੀ ਨੇ, ਉਹ ਆਪਣੀ ਡਾਇਰੀ ਲਿਖਦੇ ਨੇ, ਉਹਨਾਂ ਨੇ ਦੱਸਿਆ ਵੀ 1974 'ਚ ਠੰਡ ਵੱਧ ਪਈ ਸੀ ਤੇ ਸਕੂਲ ਵੀ ਉਸ ਸਮੇਂ ਲੇਟ ਲੱਗੇ ਤੇ ਛੁੱਟੀ ਵੀ ਲੇਟ ਮਿਲਦੀ। 11 ਵਜੇ ਸਕੂਲ ਲੱਗਦੇ ਸਨ ਤੇ 4 ਵਜੇ ਛੁੱਟੀ ਹੁੰਦੀ ਸੀ। ਪਰ ਜੋ ਉਹਨਾਂ ਨੇ ਮੇਨ ਗੱਲ ਦੱਸੀ ਵੀ ਉਸ ਸਮੇਂ ਪੰਛੀ ਬਹੁਤ ਜ਼ਿਆਦਾ ਮਰ ਗਏ ਸਨ, ਕਿਉਂਕਿ ਠੰਡ ਇੰਨੀ ਜ਼ਿਆਦਾ ਹੋ ਗਈ ਤੇ ਪੰਛੀ ਮਰਨ ਲੱਗੇ। ਸੋ ਹਾਲਾਤਾਂ ਦਾ ਹਾਲੇ ਆਪਾਂ ਨੂੰ ਨਹੀਂ ਪਤਾ ਪੰਛੀਆਂ ਦਾ ਕੀ ਹਾਲ ਹੈ, ਕਿਵੇਂ ਉਹ ਹੋ ਰਹੇ ਨੇ। ਸੋ ਆਪਣੇ ਕੁਦਰਤੀ ਖੇਤੀ ਵਿੱਚ ਪੰਛੀਆਂ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਆ, ਕਿਉਂਕਿ ਪੰਛੀ ਦੋ ਕੰਮ ਕਰਦੇ ਨੇ। ਇੱਕ ਤਾਂ ਕੀਟ ਕੰਟਰੋਲ ਕਰਦੇ ਨੇ, ਛੋਟੇ ਸੁੰਡੀਆਂ ਤੋਂ ਲੈ ਕੇ ਸਾਰਾ ਕੁਝ ਆਪਣੇ ਕੁਦਰਤੀ ਖੇਤੀ 'ਚੋਂ ਖਾ ਜਾਂਦੇ ਨੇ। ਤੇ ਨੰਬਰ 2, ਉਹ ਆਪਣੇ ਜੇ ਖੇਤਾਂ 'ਚ ਕੰਮ ਕਰਦੇ ਨੇ ਤਾਂ ਨਦੀਨਾਂ ਦੇ ਬੀਜ ਤੇ ਹੋਰ ਬਹੁਤ ਕੁਝ ਕਰਦੇ ਨੇ ਜਿਹਦੇ ਬਾਰੇ ਆਪਾਂ ਨੂੰ ਗਿਆਨ ਨਹੀਂ। ਸੋ ਆਪਾਂ ਨੂੰ ਆਪਣੇ ਖੇਤਾਂ ਵਿੱਚ ਪੰਛੀਆਂ ਨੂੰ ਕਿਵੇਂ ਬਚਾਇਆ ਜਾ ਸਕਦਾ, ਉਹ ਕਿਹੜੀ ਜਗ੍ਹਾ ਲੁਕਦੇ ਨੇ, ਸੋ ਉਹਨਾਂ ਬਾਰੇ, ਜਿਵੇਂ ਆਪਣੇ ਖੇਤਾਂ ਵਿੱਚ ਸੰਘਣੇ ਬਾਂਸ ਵਾਲੇ ਰੁੱਖ ਨੇ, ਉਹਨਾਂ ਵਿੱਚ ਚਿੜੀਆਂ ਲੁਕਦੀਆਂ ਨੇ, ਹੋਰ ਬਹੁਤ ਸਾਰੇ ਜੀਵ ਜੰਤ ਲੁਕ ਜਾਂਦੇ ਨੇ। ਪਰ ਕੁਝ ਜੀਵ ਨੇ ਜਿਨ੍ਹਾਂ ਦਾ ਸ਼ਿਕਾਰ ਹੋ ਜਾਂਦਾ, ਉਹ ਕਿਵੇਂ ਰਹਿ ਸਕਦੇ ਨੇ, ਉਹਦੇ ਲਈ ਆਪਣੇ ਖੇਤਾਂ ਵਿੱਚ ਆਪਾਂ ਕੁਦਰਤੀ ਖੇਤਾਂ ਵਿੱਚ ਜਿਵੇਂ ਝਿੰਗਾਂ ਵੱਢ ਦਿੰਦੇ ਹਾਂ, ਦਰਖਤ ਨੇ ਟਾਹਣੀਆਂ ਦਾ ਇੱਕ ਥਾਂ ਢੇਰ ਲਗਾਉਂਦੇ ਹਾਂ, ਸੋ ਉਹਨਾਂ ਵਿੱਚੋਂ ਆਪਣੇ ਆਪ ਲੁਕ ਜਾਂਦੇ ਨੇ। ਸੋ ਆਪਾਂ ਅੱਜ ਉਹਦੇ ਬਾਰੇ ਗੱਲਬਾਤ ਕਰਾਂਗੇ, ਦੇਖਦੇ ਹਾਂ ਵੀ ਕਿੰਨੀ ਜਗ੍ਹਾ ਤੇ ਆਪਾਂ ਨੂੰ ਲਾਉਣੇ ਚਾਹੀਦੇ ਨੇ, ਇਹਦੇ ਵਿੱਚ ਕਿਹੜੇ ਪੰਛੀ ਲੁਕ ਸਕਦੇ ਨੇ। ਸੋ ਉਹਦੇ ਬਾਰੇ ਆਪਾਂ ਜੋ ਹੁਣ ਗੱਲਬਾਤ ਕਰਦੇ ਹਾਂ। ਹਾਂਜੀ, ਜਿਵੇਂ ਇਹ ਬਾਂਸ ਆ, ਇਹ ਛੋਟੀਆਂ ਚਿੜੀਆਂ ਜਿਹੜੀਆਂ ਆਪਣੇ ਘਰਾਂ 'ਚ ਰਹਿੰਦੀਆਂ ਹੁੰਦੀਆਂ ਸਨ, ਕੱਚਿਆਂ ਘਰਾਂ ਦੇ ਵਿੱਚ, ਪੁਰਾਣੀਆਂ ਛੱਤਾਂ 'ਤੇ, ਇਹਦੇ ਵਿੱਚ ਉਹ ਰਹਿੰਦੀਆਂ ਨੇ ਤੇ ਠੰਡ ਤੋਂ ਬਚੀਆਂ ਰਹਿੰਦੀਆਂ ਨੇ, ਕੋਰੇ ਤੋਂ। ਪਰ ਕੁਝ ਜੀਵ ਇਹਦੇ ਵਿੱਚ ਨਹੀਂ ਰਹਿ ਸਕਦੇ, ਸੋ ਉਹਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ। ਹਾਂਜੀ ਦੋਸਤੋ, ਇਹ ਉੱਪਰ ਤਾਂ ਬਾਂਸ ਰੱਖੇ ਹੋਏ ਨੇ, ਅੱਗੇ ਜੋ ਇਹਦੇ ਵਿੱਚ ਉਹ ਅੱਗੇ ਦੇਖ ਰਹੇ ਆਪਾਂ, ਇਸ ਏਰੀਏ ਦੇ ਵਿੱਚ ਕੰਡਿਆਂ ਵਾਲੀਆਂ ਝਿੰਗਾਂ ਨੇ ਇਹਦੇ ਥੱਲੇ ਸਾਰੀਆਂ ਹੀ। ਇਹਨਾਂ ਥੱਲੇ ਵੀ ਪੰਛੀ ਲੁਕ ਜਾਂਦੇ ਨੇ, ਜਿਵੇਂ ਤਿੱਤਰ ਜਾਂ ਹੋਰ ਬਹੁਤ ਸਾਰੇ ਪੰਛੀ ਨੇ, ਕਾਟਵਾਂ ਨੇ ਜਾਂ ਆ ਬਿਰਮੀ ਆ ਜੀ। ਸੋ ਇਹ ਆਪਣਾ ਉਹ ਤਰ੍ਹਾਂ ਦਾ ਬਣਾਇਆ ਵੀ ਜਿੱਥੇ ਪੰਛੀ ਲੁਕ ਸਕਦੇ ਨੇ। ਤੇ ਆਹ ਜੀਵ ਜੰਤੂ ਉਰੇ ਦਾਣੇ ਪਏ ਰਹਿੰਦੇ ਨੇ, ਜਿੰਨਾ ਖਤਮ ਹੁੰਦੇ ਨੇ ਹੋਰ ਪਾ ਦਿੰਦੇ ਆ, ਸੋ ਇਹ ਖਾਂਦੇ ਨੇ। ਸੋ ਆਹ ਜਗ੍ਹਾ ਵੀ ਝਿੰਗਾਂ ਨੇ, ਅਲੱਗ-ਅਲੱਗ ਥਾਂ ਤਾਂ ਰੱਖੀਆਂ ਨੇ ਕਿ ਜਿਵੇਂ ਉਹ ਪਾਣੀ ਵਾਲੀਆਂ ਮੁਰਗਾਬੀਆਂ ਜਿਹੀਆਂ ਹੁੰਦੀਆਂ ਸਨ, ਉਹ ਵੀ ਉਰੇ ਬਹੁਤ ਜੀਵ ਜੰਤ ਰਹਿੰਦੇ ਨੇ ਝਿੰਗਾਂ ਦੇ ਥੱਲੇ ਕਾਫੀ। ਇਹ ਮਤਲਬ ਉਸ ਤਰ੍ਹਾਂ ਦਾ ਬਣਾਇਆ ਗਿਆ ਤੇ ਇਹਦੇ ਵਿੱਚ ਲੁਕਦੇ ਨੇ। ਤੇ ਹੁਣ ਆਪਾਂ ਅੱਗੇ ਹੋਰ ਆ ਕੇ ਦੇਖਦੇ ਹਾਂ।
ਹਾਂਜੀ ਦੋਸਤੋ, ਇਹ ਇੱਕ ਘਾਹ ਦਾ ਢੇਰ ਆ। ਇਹਦੇ ਵਿੱਚ ਕੋਹੜ ਕਿਰਲੇ ਜਾਂ ਉਸ ਤਰ੍ਹਾਂ ਦੇ ਜੀਵ ਇਹਦੇ ਥੱਲੇ ਵੜ ਕੇ ਲੁਕਦੇ ਨੇ ਤੇ ਸੁਰੱਖਿਅਤ ਰਹਿੰਦੇ ਨੇ। ਹੁਣ ਆਹ ਵੀ ਝਿੰਗਾਂ ਦਾ ਢੇਰ ਆ ਇਸੇ ਤਰ੍ਹਾਂ। ਇਹ ਅਲੱਗ-ਅਲੱਗ ਢੇਰ ਤਾਂ ਨੇ ਵੀ ਇੱਕ ਜੀਵ ਜੰਤ ਜਿਵੇਂ ਤਿੱਤਰ ਨੇ ਜਾਂ ਹੋਰ ਨੇ, ਹਰੇਕ ਜਗ੍ਹਾ ਦੇ ਵਿੱਚ ਉਹ ਅਲੱਗ-ਅਲੱਗ ਰਹਿ ਸਕਦੇ ਹੋਣ। ਝਿੰਗਾਂ ਦੇ ਵਿੱਚੋਂ ਸੁਰੱਖਿਅਤ ਰਹਿੰਦੇ ਨੇ, ਕੋਈ ਸ਼ਿਕਾਰ ਵੀ ਨਹੀਂ ਹੁੰਦਾ, ਧੁੰਦ ਠੰਡ ਤੋਂ ਬਚਦੇ ਨੇ। ਸੋ ਇਸੇ ਤਰ੍ਹਾਂ ਆਪਾਂ ਅੱਗੇ ਚੱਲਦੇ ਆ, ਸਾਰੇ ਮਤਲਬ ਉਹ ਏਰੀਆ ਰੱਖਿਆ ਗਿਆ ਜਿੱਥੇ ਛੋਟੇ ਜੀਵ ਸੁਰੱਖਿਅਤ ਰਹਿਣ। ਆਹ ਵੀ ਉਸੇ ਤਰ੍ਹਾਂ ਇੱਕ ਢੇਰ ਆ, ਇਹਦੇ ਵਿੱਚ ਵੀ ਪੰਛੀ ਲੁਕਦੇ ਨੇ ਤੇ ਠੰਡ ਤੋਂ ਬਚਦੇ ਨੇ। ਆਪਾਂ ਨੂੰ ਜਾਣੀ ਜ਼ਰੂਰਤ ਆ ਵੀ ਉੱਡਣ ਵਾਲਾ ਤੋਂ ਬਿਨਾਂ ਹੋਰ ਜੀਵ ਵੀ ਸੁਰੱਖਿਅਤ ਰਹਿਣ ਤੇ ਬਚੇ ਰਹਿਣ। ਦੋਸਤੋ, ਆ ਵੀ ਇੱਕ ਪੰਛੀਆਂ ਦੇ, ਜੀਵ ਜੰਤਾਂ ਦੇ ਲੁਕਣ ਲਈ ਜਗ੍ਹਾ ਬਣੀ ਹੋਈ, ਬੇਲਾਂ ਦੀ ਜਾਲ ਪਿਆ ਹੁੰਦਾ, ਕੁਛ ਝਿੰਗਾਂ ਰੱਖੀਆਂ ਹੋਈਆਂ ਨੇ। ਜਾਣੀ ਆਪਣੇ ਖੇਤ ਵਿੱਚ 8-9 ਥਾਵਾਂ ਨੇ, ਹੁਣ ਸਾਰੀਆਂ ਥਾਂ ਝਿੰਗਾਂ ਕੋਲ ਘੁੰਮਦਾ ਕੋਈ ਫਾਇਦਾ ਨਹੀਂਗਾ। ਮਤਲਬ ਇਹ ਜਿਹੜੇ ਜੀਵ ਨੇ ਉੱਥੇ ਲੁਕ ਸਕਣ, ਰਹਿ ਸਕਣ ਤੇ ਆਪਣੇ ਆਪ ਨੂੰ ਬਚਾ ਸਕਣ। ਇਹ ਝਿੰਗਾਂ ਦੇ ਵਿੱਚ ਸੁਰੱਖਿਅਤ ਰਹਿ ਸਕਦੇ ਨੇ। ਬਾਕੀ ਜਿਵੇਂ ਆਹ ਆਪਣਾ ਏਰੀਆ ਕੇਲਿਆਂ ਦਾ, ਇਹਨਾਂ ਦੇ ਪੱਤਿਆਂ ਥੱਲੇ ਛੋਟੀਆਂ ਚਿੜੀਆਂ ਤੋਂ ਲੈ ਕੇ ਬਹੁਤ ਸਾਰੇ ਜੀਵ ਲੁਕੇ ਰਹਿੰਦੇ ਨੇ। ਜਾਣੀ ਕੁਦਰਤੀ ਖੇਤੀ ਹੋਣ ਕਰਕੇ ਹਰੇਕ ਤਰ੍ਹਾਂ ਦੇ ਜੀਵ ਜੰਤ ਨੂੰ ਆਪਾਂ ਨੇ ਸੰਭਾਲਣ ਦੀ ਕੋਸ਼ਿਸ਼ ਕੀਤੀ ਹੋਈ ਆ। ਝਿੰਗਾਂ ਜ਼ਰੂਰ ਰੱਖੋ, ਜਿਨ੍ਹਾਂ ਦੇ ਖੇਤਾਂ ਵਿੱਚ ਪਈਆਂ ਨੇ ਤਾਂ ਉਹਨਾਂ ਨੂੰ ਹਾਲੇ ਨਾ ਚੱਕੋ, ਸਰਦੀ ਖਤਮ ਹੋਣ ਤੋਂ ਬਾਅਦ ਬਾਲਣ ਦੇ ਰੂਪ 'ਚ ਵਰਤ ਲਿਓ, ਤਾਂ ਕਿ ਜਿਹੜੇ ਜੀਵ ਨੇ ਆਪਣੇ ਕੁਦਰਤੀ ਖੇਤੀ ਜੁੜੇ ਹੋਏ ਨੇ ਬਚੇ ਰਹਿਣ ਤੇ ਆਪਾਂ ਇਹਨਾਂ ਨੂੰ ਸੰਭਾਲ ਸਕੀਏ, ਕਿਉਂਕਿ ਆਪਣੇ ਬਹੁਤ ਹੀ ਦੋਸਤ ਨੇ, ਜ਼ਰੂਰੀ ਆਪਣੇ ਖੇਤਾਂ 'ਚ ਕੰਮ ਕਰਦੇ ਨੇ ਤੇ ਆਪਣਾ ਫਰਜ਼ ਇਹਨਾਂ ਨੂੰ ਦਾਣੇ ਪਾਈਏ, ਝਿੰਗਾਂ ਲੁਕਣ ਲਈ ਰੱਖੀਏ ਤੇ ਉਸ ਤਰ੍ਹਾਂ ਦੇ ਇੰਤਜ਼ਾਮ ਕਰੀਏ ਜਿਹਦੇ ਨਾਲ ਕੋਰੇ ਤੋਂ ਬਚ ਜਾਣ। ਜੇ ਆਪਾਂ ਇਹਨਾਂ ਨੂੰ ਆ ਠੰਡ ਠੰਡ ਬਚਾ ਲੈਂਦੇ ਹਾਂ, 20-21 ਦਿਨ ਦੀ ਠੰਡ ਹੈ, ਉਦੋਂ ਬਾਅਦ ਇਹ ਆਪਣਾ ਹੱਲ ਖੁਦ ਕਰ ਲੈਣਗੇ। ਸੋ ਕੁਦਰਤੀ ਖੇਤੀ ਵਿੱਚ ਇਹ ਆਪਣੇ ਜੀਵ ਜੰਤਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਆ ਤੇ ਝਿੰਗਾਂ ਜਿਹਦੇ ਖੇਤਾਂ 'ਚ ਪਈਆਂ ਨੂੰ ਰੱਖਣ ਜਾਂ ਇੱਧਰ ਉੱਧਰ ਨੂੰ ਇਕੱਠੀਆਂ ਕਰਨ ਤੇ ਇਸ ਤਰ੍ਹਾਂ ਦਾ ਸਿਸਟਮ ਕਰਨ ਵੀ ਹਰੇਕ ਤਰ੍ਹਾਂ ਦਾ ਜੀਵ ਜੰਤ ਉਰੇ ਬਚਿਆ ਰਹੇ। ਸੋ ਇੰਨਾ ਕੁ ਸੁਨੇਹਾ ਸੀ ਵੀ ਆਪਾਂ ਪੰਛੀਆਂ ਨੂੰ ਜ਼ਰੂਰ ਮੌਕਾ ਦਈਏ ਵੀ ਉਹਨਾਂ ਨੂੰ ਸੰਭਾਲ ਸਕੀਏ, ਕਿਉਂ ਆਪਣੇ ਇੱਕ ਤਰ੍ਹਾਂ ਦੇ ਕੁਦਰਤੀ ਖੇਤੀ ਦੇ ਵਰਕਰ ਨੇ ਤੇ ਆਪਣਾ ਉਰੇ ਰਹਿੰਦੇ ਨੇ ਖੇਤਾਂ 'ਚ ਤੇ ਕੀਟ ਕੰਟਰੋਲ ਕਰਦੇ ਨੇ ਤੇ ਖਾਸ ਗੱਲ ਆ ਵੀ ਉਹ ਬਿੱਠਾਂ ਵੀ ਕਰਦੇ ਨੇ ਤੇ ਆਪਣਾ ਪਰਿਵਾਰਕ ਮੈਂਬਰ ਆ। ਜੇ ਆਪਾਂ ਉਹਨਾਂ ਨੂੰ ਨਹੀਂ ਬਚਾ ਸਕਦੇ, ਕਿਉਂਕਿ ਇਨਸਾਨ ਤਾਂ ਸਭ ਕੁਝ ਕਰ ਸਕਦਾ, ਜੀਵ ਜੰਤ ਲਈ ਇੱਕ ਮੁਸ਼ਕਲ ਦੀ ਘੜੀ ਚੱਲ ਰਹੀ ਹੈ ਠੰਡ ਵੱਧ ਹੋਣ ਕਰਕੇ। ਸੋ ਆਪਾਂ ਆਪਣੇ ਖੇਤਾਂ ਵਿੱਚ ਜਿੱਥੋਂ ਤੱਕ ਵੀ ਹੋ ਸਕੇ ਦਾਣਿਆਂ ਤੋਂ ਲੈ ਕੇ ਉਹਨਾਂ ਦਾ ਇੰਤਜ਼ਾਮ ਕਰੀਏ, 20-21 ਦਿਨ ਥੋੜ੍ਹੀ ਜਿਹੀ ਮਦਦ ਕਰ ਦਈਏ। ਭਾਵੇਂ ਹੁਣ ਖੇਤਾਂ ਵਿੱਚ ਉਹ ਨੁਕਸਾਨ ਵੱਧ ਕਰਦੇ ਨੇ, ਪਰ ਕੁਦਰਤੀ ਖੇਤੀ ਵਿੱਚ ਫਰਜ਼ ਬਣਦਾ ਵੀ ਇਹਨਾਂ ਜੀਵਾਂ ਨੂੰ ਆਪਾਂ ਸੁਰੱਖਿਆ ਦਈਏ, ਬਚਾ ਕੇ ਰੱਖੀਏ, ਤਾਂ ਕਿ ਆਪਣੇ ਪੰਛੀ ਵਧਣ। ਜਿੰਨੇ ਖੇਤ ਵਿੱਚ ਪੰਛੀ ਵੱਧ ਹੋਣਗੇ, ਰੌਣਕ ਵਧੂਗੀ, ਸੁੰਦਰਤਾ ਵਧੂਗੀ ਤੇ ਕਾਫੀ ਜ਼ਿਆਦਾ ਆਪਣੇ ਕੀਟ ਕੰਟਰੋਲ ਕਰ ਲੈਂਦੇ ਨੇ। ਸੋ ਇਹ ਜੀਵਾਂ ਦਾ ਆਪਣੇ ਖੇਤ ਵਿੱਚ ਵੱਧ ਤੋਂ ਵੱਧ ਹੋਣਾ ਜ਼ਰੂਰੀ ਆ ਤੇ ਜਿਵੇਂ ਝਿੰਗਾਂ ਤੋਂ ਲੈ ਕੇ ਝਾੜੀਆਂ ਤੋਂ ਇਸ ਤਰ੍ਹਾਂ ਦਾ ਕੁਦਰਤੀ ਖੇਤੀ 'ਚ ਮਾਹੌਲ ਦਿੱਤਾ ਜਾਵੇ ਤਾਂ ਕਿ ਆਪਣੇ ਕੁਦਰਤੀ ਖੇਤੀ ਦੇ ਛੋਟੇ ਜੀਵ ਇਹਨਾਂ ਵਿੱਚ ਲੁੱਕ ਕੇ ਦੂਜੇ ਜੀਵਾਂ ਤੋਂ ਆਪਣੇ ਆਪ ਨੂੰ ਬਚਾ ਸਕਣ ਤੇ ਸੁਰੱਖਿਅਤ ਰਹਿਣ, ਤਾਂ ਕਿ ਆਪਾਂ ਵਾਤਾਵਰਨ ਦੇ ਨਾਲ ਨਾਲ ਜੀਵਾਂ ਨੂੰ ਵੀ ਬਚਾ ਸਕੀਏ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।